ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਬਿਆਲੀ ਗਾਵਾਂ ਬਕਾਊ, ਬਿਆਲੀ ਗਾਵਾਂ ਵੀਰ ਜੀ ਬਕਾਊ, ਵੱਡੀਆਂ ਫਾਰਮ ਵਾਲੀਆਂ ਵੀਰੇ, H F Jersey, Sahiwal coffee cross, Ayrshire, Girolando ਆਦ ਹਰ ਤਰ੍ਹਾਂ ਦੀ ਨਸਲ ਦੇ ਵੀਰ ਜੀ ਬਿਆਲੀ ਨਗ ਬਕਾਊ ਇਹਨਾਂ ਗਾਵਾਂ ਦੇ ਜੀ। ਹਾਂਜੀ ਵੀਰੇ, ਤੋਕੜ ਬੈਡ ਵਾਲਾ ਵੀਰ ਫੋਨ ਨਾ ਕਰੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਕਰੇ। ਹਾਂਜੀ ਵੀਰੇ, ਅਠਾਰਾਂ ਬੈੜਾਂ ਤਾਜ਼ੀਆਂ ਸੂਈਆਂ ਨੇ, ਚੌਵੀ ਬੈੜਾਂ ਸੂਣ ਵਾਲੀਆਂ ਨੇ ਵੀਰੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਜੀ। ਹਾਂਜੀ, ਆਪਣਾ ਐਡਰੈਸ ਨੋਟ ਕਰ ਲਓ ਵੀਰ ਜੀ। ਮੇਰਾ ਨਾਮ ਰਮਨਪ੍ਰੀਤ ਸਿੰਘ ਆ ਵੀਰੇ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ ਜੀ। ਜਿਹੜਾ ਫਾਰਮ ਆ Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆਉਂਦਾ ਜੀ। ਜ਼ਿਲ੍ਹਾ ਵੀਰੇ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਆਪਣਾ ਨੋਟ ਕਰ ਲਓ ਜੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌ ਸੌ ਚੌਂਤੀ। ਹਾਂਜੀ ਵੀਰੇ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ ਗਾ। ਕੋਈ ਵੀ ਵੀਰ ਸਾਨੂੰ WhatsApp ਦੇ ਉੱਪਰ ਹੈਲੋ ਦਾ ਜਾਂ ਕੋਈ ਵੀ ਮੈਸੇਜ ਕਰੂਗਾ, ਸਾਡੀ ਜਿਹੜੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਚਲੀ ਜਾਂਦੀ ਹੈਗੀ। ਉਹ ਆਪਣੀ ਲੋਕੇਸ਼ਨ ਵੀਰੇ ਆਟੋਮੈਟਿਕ ਲਾਈ ਹੁੰਦੀ ਆ ਤੇ WhatsApp ਤੇ ਮੈਸੇਜ ਕਰਨ ਦੇ ਨਾਲ ਆਪਦੇ ਵੀਰ ਨੂੰ ਚਲੀ ਜਾਂਦੀ ਆ। ਉਹ ਲੋਕੇਸ਼ਨ ਤੇ ਵੀਰੇ ਟੱਚ ਕਰਕੇ ਆ ਜਾਓ, ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਵੀ ਲੋੜ ਨਹੀਂ ਪੈਂਦੀ ਜੀ। ਬਾਕੀ ਵੀਰੇ ਜਿਹੜਾ ਆਪਾਂ ਇਹ ਬਿਆਲੀ ਗਾਵਾਂ ਵੇਚਣੀਆਂ ਨੇ, ਇਹਦੀ ਵੀਰ ਜੀ ਤਰੀਕ ਨੋਟ ਕਰ ਲਓ ਜੀ, ਸਤਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ ਬਣਦਾ ਜੀ। ਹਾਂਜੀ ਵੀਰੇ, ਸਤਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ ਬਣਦਾ ਵੀਰ ਜੀ। ਉਹਦੇ ਵੀਰੇ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਸੁਬਾਹ ਅੱਠ ਵਜੇ ਸੌਦੇ ਚਾਲੂ ਕਰ ਦਿਆਂਗੇ ਜੀ। ਕੱਲਾ ਕੱਲਾ ਕਰਕੇ ਨਗ ਵੇਚਾਂਗੇ ਵੀਰੇ, ਦੁਪਹਿਰ ਦੇ ਇੱਕ ਵਜੇ ਤੱਕ ਕੰਮ ਚੱਲੂਗਾ ਜੀ। ਬਾਕੀ ਜਿਹੜੇ ਵੀਰ ਪੁਰਾਣੇ ਆ ਜੁੜੇ, ਉਹਨਾਂ ਦਾ ਪਤਾ ਹੀ ਆ, ਜਿਹੜੇ ਵੀਰ ਵੀਰੇ ਆਪਣੇ ਨਵੇਂ ਜੁੜੇ ਆਗੇ। ਬਾਕੀ ਵੀਰ ਜੀ ਵੀਡੀਓ ਸਾਰੀ ਦੇਖ ਲਓ, ਤੁਹਾਨੂੰ ਇਹ ਜਿਹੜਾ ਆਪਾਂ ਲਾਟ ਕੱਢਣਾ ਇਹਦੇ ਸੰਬੰਧੀ ਗਾਵਾਂ ਬਾਰੇ ਤੁਹਾਨੂੰ ਸਾਰੀ ਇਹਦੇ ਵਿੱਚ ਵੀਰੇ ਡਿਟੇਲ ਮਿਲੂਗੀ ਕੱਲੀ ਕੱਲੀ ਚੀਜ਼ ਦੀ ਜੀ। ਬਾਕੀ ਵੀਰੇ ਮਗਰੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਕਿਉਂਕਿ ਵੀਰੇ ਆਪਾਂ ਰਿਟੇਲ ਦੇ ਵਿੱਚ ਕੰਮ ਨਹੀਂ ਕਰਦੇਗੇ ਰੋਜ਼, ਕਿਉਂਕਿ ਲਾਟ ਹੀ ਇਕੱਠਾ ਕਰਕੇ ਬਾਈ ਜੀ ਆਪਾਂ ਵੇਚੀਦਾਗਾ। ਉਸ ਦਿਨ ਵੀਰੇ ਫਿਰ ਆਪਾਂ ਅੱਠ ਵਜੇ ਕੰਮ ਚਲਾ ਦੇਣੇ ਆ। ਜਿਹੜੇ ਵੀਰਾਂ ਨੇ ਦੂਰੋਂ ਨੇੜੇ ਆਉਣਾ ਬਾਈ ਜੀ ਬੇਚਿੰਤ ਹੋ ਕੇ ਆ ਸਕਦੇ ਹੋਗੇ, ਤੁਹਾਡਾ ਵੀਰੇ ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੋਊਗਾ, ਪਰ ਬਾਹਲਾ ਲੇਟ ਆਉਣ ਦਾ ਫਾਇਦਾ ਨਹੀਂ ਹੈਗਾ ਵੀਰੇ। ਜਿਹਦੇ ਵਿੱਚ ਵੀਰੇ ਸਤਾਰਾਂ ਤਰੀਕ ਨੂੰ ਆਪਾਂ ਬਿਆਲੀ ਗਾਵਾਂ ਲਾਵਾਂਗੇ ਜੀ ਗਰਾਊਂਡ ਦੇ ਵਿੱਚ। ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਬਿਆਲੀ ਗਾਈਆਂ ਦੇ ਵਿੱਚ ਅਠਾਰਾਂ ਨਗ ਬਿਲਕੁਲ ਤਾਜ਼ੇ ਸੂਏ ਹੋਣਗੇ ਜੀ। ਜਿਹੜੀਆਂ ਵੀਰੇ ਦੋ ਚਾਰ ਦਿਨ ਦੀਆਂ ਸੂਈਆਂ ਹੋਣਗੀਆਂ, ਬੱਚਿਆਂ ਦੇ ਗਿੱਲੇ ਨਾੜੂਏ ਹੋਣਗੇ ਜੀ। ਤੇ ਚੌਵੀ ਕੁ ਬੈੜਾਂ ਵੀਰੇ ਇਹਦੇ ਵਿੱਚ ਸੂਣ ਵਾਲੀਆਂ ਹੋਣਗੀਆਂ, ਜਿਹੜੀਆਂ ਹਫ਼ਤਿਓਂ ਪਹਿਲਾਂ ਪਹਿਲਾਂ ਹੋਣਗੀਆਂ ਜੀ। ਕੋਈ ਦੋ ਚਾਰ ਨਗ ਹੁੰਦੇ ਆ ਵੀਰੇ ਕੱਚੇ, ਜਿਹੜੇ ਕੋਈ ਦਸ ਤੋਂ ਬਾਰਾਂ ਦਿਨ ਵਾਲੇ ਹੁੰਦੇ ਆ, ਬਾਕੀ ਸਾਰਾ ਹਾਜ਼ਰ ਮਾਲ ਹੁੰਦਾ ਜੀ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ।
ਹਾਂਜੀ ਵੀਰ ਜੀ, ਜਿਹੜਾ ਰੇਟ ਹੈ ਇਹਨਾਂ ਦਾ, ਰੇਟ ਵੀਰੇ ਆਪਣਾ ਸੱਠ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਲੱਖ ਤੱਕ ਚਲਿਆ ਜਾਂਦਾ ਜੀ। ਸੱਠ ਹਜ਼ਾਰ ਤੋਂ ਲੈ ਕੇ ਵੀਰੇ ਲੱਖ ਤੱਕ ਰੇਟ ਚਲਿਆ ਜਾਂਦਾ। ਮੈਕਸ ਮਾਲ ਹੁੰਦਾ ਵੀਰੇ, ਸਾਰਾ ਟੌਪ ਦਾ ਮਾਲ ਹੁੰਦਾ ਵੀਰੇ, ਚੜ੍ਹਦੀ ਤੋਂ ਚੜ੍ਹਦੀ ਗਊ ਹੁੰਦੀ ਆ। ਤਕਰੀਬਨ ਵੀਰੇ ਇਹਨਾਂ ਦੀ ਜਾਣੀ ਬਲੱਡ ਲਾਈਨ ਬਾਇਓ ਡਾਟਾ ਤਕਰੀਬਨ ਵੀਰੇ ਅੱਧਿਓਂ ਜ਼ਿਆਦੇ ਗਊਆਂ ਦਾ ਹੁੰਦਾ ਹੈਗਾ। ਬਾਕੀ ਵੀਰੇ ਜਿਹੜੀ ਇਹਦੇ ਵਿੱਚ ਦੁੱਧ ਦੀ ਕਪੈਸਿਟੀ ਆ, ਉਹ ਅਠਾਰਾਂ ਉੱਨੀ ਲੀਟਰ ਤੋਂ ਘੱਟੋ ਘੱਟ ਵੀਰ ਜੀ ਸ਼ੁਰੂ ਹੁੰਦੀ ਆ। ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਵੀਰੇ ਪੈਂਤੀ ਛੱਤੀ ਕਿਲੋ ਤੱਕ ਦੁੱਧ ਵਾਲੀ ਗਊ ਮਿਲ ਜਾਂਦੀ ਆਪਣੇ ਕੋਲੇ ਸੱਠ ਹਜ਼ਾਰ ਤੋਂ ਲੈ ਕੇ ਇੱਕ ਲੱਖ ਦੇ ਰੇਟ ਦੇ ਵਿੱਚ। ਬਾਕੀ ਵੀਰੇ ਪੰਜ ਛੇ ਨਗ ਵਿੱਚ ਬਹੁਤ ਜ਼ਿਆਦਾ ਵੱਡੀਆਂ ਗਊਆਂ ਵੀ ਹੁੰਦੀਆਂ ਨੇ, ਜਿਹੜੀਆਂ ਵਿੱਚ ਵੀਰ ਪੈਂਤੀ ਲੀਟਰ ਤੋਂ ਬਾਹਰ ਨੇ ਖਰੀਦਿਆ, ਚਾਲੀ ਲੀਟਰ, ਪੰਤਾਲੀ ਲੀਟਰ, ਇੱਕ ਦੋ ਨਗ ਵੀਰੇ ਪੰਜਾਹ ਲੀਟਰ ਤੱਕਰ ਵੀ ਚਲੇ ਜਾਂਦੇ ਆ ਪ੍ਰਮਾਤਮਾ ਦੀ ਕਿਰਪਾ ਸਦਕਾ। ਪਰ ਉਹ ਵੀਰੇ ਲੱਖ ਤੋਂ ਬਾਹਰ ਹੁੰਦੇ ਆ ਜਿਹੜੇ ਪੰਜ ਚਾਰ ਨਗ ਉਹੋ ਜਿਹੇ ਹੁੰਦੇ ਨੇ। ਬਾਕੀ ਇੱਕ ਦੋ ਨਗਾਂ ਦਾ ਵੀਰੇ ਆਪਾਂ ਆਫਰ ਵੀ ਹੁੰਦਾਗਾ, ਸੱਠ ਤੋਂ ਥੱਲੇ ਵਾਲੇ ਵੀ ਲਾ ਦੇਈਦੇ, ਇੱਕ ਦੋ ਨਗ ਹੀ ਹੁੰਦੇ ਆ ਸਿਰਫ, ਉਹ ਜਾਣੀ ਪੰਜਾਹ ਪਚਵੰਜਾ ਦੇ ਭਾਅ ਵਾਲੇ ਹੁੰਦੇ ਆ। ਬਾਕੀ ਵੀਰਾਂ ਨੂੰ ਵੀਰੇ ਇੱਕ ਬੇਨਤੀ ਲਾਜ਼ਮੀ ਕਰਦੇ ਆ, ਜਿੱਦੇ ਤੁਸੀਂ ਸਾਡੇ ਫਾਰਮ ਤੇ ਵੀਰ ਜੀ ਆਉਣਾਗਾ, ਤੁਹਾਡਾ ਵੀਰੇ ਬਾਹਰੋਂ ਇੱਕ ਦੋ ਦਿਨ ਰੇਟ ਪਹਿਲਾਂ ਪਤਾ ਕਰਿਆ ਹੋਣਾ ਲਾਜ਼ਮੀ ਜ਼ਰੂਰੀ ਆ। ਤੁਹਾਡਾ ਵੀਰ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਕਿਉਂਕਿ ਤੁਸੀਂ ਵੀਰੇ ਅੱਜ ਇੱਕ ਗਊ ਖਰੀਦਣ ਚੱਲੇ ਹੋ, ਕਿਸੇ ਚੀਜ਼ ਤੇ ਸੱਤਰ ਅੱਸੀ ਹਜ਼ਾਰ ਨੱਬੇ ਹਜ਼ਾਰ ਰੁਪਇਆ ਵੀਰੇ ਲਾਉਣ ਚੱਲੇ ਹੋ, ਤੁਹਾਨੂੰ ਉਹ ਚੀਜ਼ ਬਾਰੇ ਵੀਰੇ ਨੌਲੇਜ ਹੋਣੀ ਜ਼ਰੂਰੀ ਆ, ਤੁਹਾਨੂੰ ਉਹਦੇ ਰੇਟ ਦੇ ਬਾਰੇ ਪਤਾ ਹੋਣਾ ਜ਼ਰੂਰੀ ਆ। ਤੁਹਾਡਾ ਵੀਰ ਜੀ ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਅਸੀਂ ਬਾਹਲਾ ਨਹੀਂ ਕਹਿੰਦੇ ਵੀਰੇ, ਤੁਹਾਡਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਏ ਦਾ ਕੱਲੇ ਕੱਲੇ ਨਗ ਦੇ ਵਿੱਚ ਵੀਰੇ ਫਾਇਦਾ ਹੋਊਗਾ Chhiniwal Kalan Dairy Farm ਤੇ ਆਉਣ ਤੇ। ਉਹ ਵੀਰ ਜੀ ਫਾਇਦਾ ਇਸ ਲਈ ਹੋਊਗਾ, ਕੋਈ ਸਾਡੇ ਕੋਲੇ ਜਾਦੂ ਦੀ ਛੜੀ ਨਹੀਂ, ਕਿਉਂਕਿ ਵੀਰੇ ਇੱਕ ਤਾਂ ਆਪਾਂ ਕੰਮ ਇਹਨਾਂ ਗਊਆਂ ਦਾ ਬਹੁਤ ਪੁਰਾਣਾ ਕਰਦੇ ਆ। ਜਦੋਂ ਕੋਈ ਕਿੱਤਾ ਆਪਾਂ ਜ਼ਿਆਦਾ ਪੁਰਾਣਾ ਕਰਾਂਗੇ ਵੀਰ ਜੀ, ਫਿਰ ਉਹਦੇ ਵਿੱਚ ਤੁਹਾਡੀ ਜਾਣ ਪਛਾਣ ਬਹੁਤ ਹੋ ਜਾਂਦੀ ਆ, ਕਿਉਂਕਿ ਵੀਰੇ ਆਪਣੀ ਫਾਰਮ ਵੀਰਾਂ ਦੇ ਨਾਲ ਵੀ ਬਹੁਤ ਜ਼ਿਆਦਾ ਜਾਣ ਪਛਾਣ ਹੋਈ ਵੀ ਆ। ਜਿਹੜੇ ਮੇਰੇ ਵੀਰ ਦਲਾਲ ਵੀਰ ਪਿੰਡਾਂ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨਾਲ ਵੀ ਬਹੁਤ ਲਿੰਕ ਵੀਰੇ ਪੁਰਾਣੇ ਹੈਗੇ ਆ। ਫਿਰ ਉਹ ਵੀਰੇ ਆਪਾਂ ਅੱਗੇ ਜਾਣ ਪਛਾਣ ਹੋਣ ਦੇ ਨਾਂ ਤੇ ਇਹ ਗਊਆਂ ਵੀਰੇ ਕਰਮ ਵਾਲੀਆਂ ਬਹੁਤ ਸਾਫ਼ ਸੁਥਰੀਆਂ ਆਪਾਂ ਲਿਆਈ ਦੀਆਂ ਖਰੀਦ ਕੇ, ਬਾਕੀ ਭਾਅ ਦੇ ਵਿੱਚ ਲਾਉਣੇ ਆ ਵੀਰੇ। ਵਿੱਚ ਵੀਰ ਕਹਿੰਦੇ ਆ ਸੀਨੀ ਵਾਲੀਆਂ ਚਾਰ ਘੰਟਿਆਂ ਦੇ ਵਿੱਚ ਚਾਲੀ ਗਊਆਂ ਵੇਚ ਕੇ ਹੋ ਗਿਆ, ਉਹ ਵੀਰੇ ਲੀਲੀਆਂ ਫੀਲੀਆਂ ਨਹੀਂ ਲੱਗਦੀਆਂ। ਆਹ ਦੇਖੋ ਵੀਰੇ ਚਾਰ ਦੰਦ ਬੱਸੀ, ਚਾਰ ਦੰਦ ਬੱਸੀ ਵੀਰੇ ਚੰਗੇ ਦੁੱਧ ਤੇ ਹੈਗੀ ਆ। ਇਸ ਤਰ੍ਹਾਂ ਦੇ ਨਗ ਵੀਰੇ ਵਿਕਦੇ ਆ ਚਾਰ ਘੰਟਿਆਂ ਦੇ ਵਿੱਚ।
ਬਾਕੀ ਵੀਰ ਜੀ, ਜਦੋਂ ਅਸੀਂ ਅੱਗੋਂ ਗਊ ਖਰੀਦਣ ਜਾਂਦੇ ਆ, ਉਹ ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ। ਉਹ ਵੀਰੇ ਪੰਜ ਚਾਰ ਜੌਹਰੀ ਨਾਲ ਹੁੰਦੇ ਆ, Chhiniwal Kalan Dairy Farm ਵਾਲੇ ਦੇ ਨਾਲ ਹੁੰਦੇ ਆ ਵੀਰ ਜੀ। ਉਹ ਉਹ ਫਿਰ ਗਊ ਦੇ ਚਾਰ ਚੁਫੇਰੇ ਘੁੰਮ ਘੁੰਮ ਕੇ ਵੀਰੇ ਸਕੈਨ ਕਰ ਦਿੰਦੇ ਆ ਵੀ ਇਹ ਗਊ ਕਿੰਨਾ ਦੁੱਧ ਦੇਊਗੀ, ਜਿਹੜੇ ਗਾਹਕ ਨੂੰ ਆਪਾਂ ਦੇਵਾਂਗੇ ਉਹ ਦੁਬਾਰਾ ਆਪਣੇ ਕੋਲੋਂ ਕਿੰਨੀਆਂ ਲੈ ਕੇ ਜਾਊਗਾ। ਵੀਰ ਜੀ, ਲੈ ਕੇ ਉਹ ਜਾਊਗਾ ਜੇ ਅੱਜ ਆਪਾਂ ਨੂੰ ਸਾਫ਼ ਨਗ ਦੇਵਾਂਗੇ, ਭਾਅ ਦੇ ਵਿੱਚ ਦੇਵਾਂਗੇ। ਬਾਕੀ ਵੀਰ ਜੀ, ਸਿਆਣਿਆਂ ਦੀ ਕਹਾਵਤ ਆ ਵੀ ਇੱਕ ਤੋਂ ਇੱਕੀ ਕਰ ਲਓ। ਜਦੋਂ ਵੀਰੇ ਆਪਣਾ ਮਾਲ ਸਾਫ ਸੁਥਰਾ ਹੋਊਗਾ, ਜਾਇਜ਼ ਰੇਟ ਦੇ ਵਿੱਚ ਖਰੀਦਿਆ ਹੋਊਗਾ ਵੀਰੇ, ਤੁਹਾਡੀ ਕੁਆਲਿਟੀ ਸਹੀ ਆ, ਫਿਰ ਉੱਥੇ ਵੀਰੇ ਉਹ ਚੀਜ਼ ਨੇ ਪੰਜ ਮਿੰਟ ਦੇ ਵਿੱਚ ਵਿਕਣਾ ਹੁੰਦਾ, ਫਿਰ ਉੱਥੇ ਮੇਲੇ ਲੱਗਣੇ ਹੀ ਲੱਗਣੇ ਹੁੰਦੇ ਆ ਵੀਰ ਜੀ। ਆਹ ਦੇਖ ਸਕਦੇ ਹੋ ਜਰਸੀ ਦਾ ਬੱਚਾ ਵੀਰੇ, ਆਹ ਜਰਸੀ ਦਾ ਬੱਚਾ ਵੀਰੇ ਚੰਗੇ ਦੁੱਧ ਤੇ ਚੱਲ ਰਿਹਾਗਾ। ਇਹ ਥੋੜੀ ਜੀ ਕ੍ਰਾਸ ਜਰਸੀ ਆ ਗਈ ਵੀਰੇ। ਬਾਕੀ ਐਰ ਸੈਰ ਮੇਰੀ ਜਿਹੜੀ ਬੋਲਦੇ ਆ ਉਹ ਵੀ ਵੀਰੇ ਤੁਹਾਨੂੰ ਮਿਲੂਗੀ, ਗਰਲੈਂਡੋ ਵੀ ਮਿਲੂਗੀ। ਬਾਕੀ ਜਿਹੜੀ ਵੀਰੇ ਆਪਾਂ ਜਿਹੜੀ ਗਊ ਲਾਉਣੀ ਹੁੰਦੀ ਆ, ਉਹ ਦੋ ਦੰਦ, ਚਾਰ ਦੰਦ, ਛੇ ਦੰਦ, ਖੀਰੇ ਬੱਚੇ ਇਸ ਤਰ੍ਹਾਂ ਦੇ ਵੀਰੇ ਜ਼ਿਆਦੇ ਲਾਉਣੇ ਹੁੰਦੇ ਆ ਪਹਿਲੇ ਦੂਜੇ ਸੂਏ ਵਾਲੇ, ਕਿਉਂਕਿ ਵੀਰ ਜੀ ਜਿਹੜਾ ਗਾਈਆਂ ਦੇ ਵਿੱਚ ਕੋਈ ਜ਼ਿਆਦੇ ਨਹੀਂ ਹੈਗਾ, ਕਿਉਂਕਿ ਅੱਜ ਤਾਂ ਅੱਜ ਕੱਲ੍ਹ ਵੀਰੇ ਹਰ ਇੱਕ ਵੀਰ ਸਮਝਦਾਰ ਆ, ਕਿਉਂਕਿ ਜ਼ਿਆਦੇ ਸੂਇਆਂ ਦੇ ਵਿੱਚ ਗਊ ਕੋਈ ਬਾਹਲਾ ਬੈਨੀਫਿਟ ਨਹੀਂ ਵੀਰੇ ਦਿੰਦੀ ਗੀ। ਕਿਸੇ ਵੀਰ ਨੇ ਵੀ ਖਰੀਦਣੀ, ਅਸੀਂ ਤਾਂ ਹਰ ਇੱਕ ਵੀਰ ਨੂੰ ਬੇਨਤੀ ਕਰਦੇ ਆ ਵੀ ਘੱਟੋ ਘੱਟ ਵੀਰੇ ਵੀਹ ਕਿਲੋ ਤੋਂ ਉੱਪਰ ਵਾਲੀ ਗਊ ਖਰੀਦੋ, ਤੇ ਖਰੀਦੋ ਵੀ ਵੀਰੇ ਜਿੰਦ ਜਾਨ ਵਾਲੀ ਪਹਿਲੇ ਦੂਜੇ ਸੂਏ ਦੇ ਵਿੱਚ। ਇਸ ਤਰ੍ਹਾਂ ਦੀ ਤੁਹਾਡੀ ਚੋਣ ਹੈਗੀ ਆ ਵੀਰੇ, ਤਾਂ ਤੁਸੀਂ ਵੀਰੇ ਕਾਮਯਾਬ ਜਲਦੀ ਹੋਵੋਗੇ। ਬਾਕੀ ਵੀਰ ਜੀ, ਜਦੋਂ ਆਪਣੇ ਫਾਰਮ ਤੇ ਤੁਸੀਂ ਆਵੋਗੇ, ਤੁਹਾਡਾ ਬਾਹਰੋਂ ਰੇਟ ਪਤਾ ਕਰਿਆ ਹੋਊਗਾ। ਆਹ ਦੇ ਦੇਖ ਸਕਦੇ ਹੋ ਵੀਰੇ, ਆ ਗਰਲੈਂਡੋ ਕ੍ਰਾਸ ਆ ਗਈ। ਤੁਹਾਡਾ ਵੀਰੇ ਬਾਹਰੋਂ ਰੇਟ ਪਤਾ ਕਰਿਆ ਵਾ, ਤੁਸੀਂ ਵੀਰ ਜੀ ਫਿਰ ਆਪਦੇ ਮੂੰਹੋਂ ਮੰਨੋਗੇ ਵੀ ਹਾਂ ਪੰਦਰਾਂ ਤੋਂ ਵੀਹ ਹਜ਼ਾਰ ਦਾ ਬਾਈ ਜੀ ਫਾਇਦਾ ਹੋਇਆਗਾ। ਬਾਕੀ ਜਿਹੜਾ ਵੀਰ ਵੀਰੇ ਘਰੋਂ ਸਿਖਾਲਾਗਾ, ਉਹ ਇੱਕ ਗਊ ਲੈਣ ਆਇਆ ਬਾਈ ਜੀ, ਇੱਥੇ ਆ ਕੇ ਦੋ ਲੈ ਜਾਂਦਾ। ਉਹ ਦੋ ਵੀਰੇ ਇਸ ਕਰਕੇ ਲੈ ਜਾਂਦਾ, ਸਿਆਣਿਆਂ ਦੀ ਕਹਾਵਤ ਆ ਵੀ ਭਾਅ ਸਿਰ ਤਾਂ ਵੀਰੇ ਪਾਥੀਆਂ ਵਿਕ ਜਾਂਦੀਆਂ, ਬੇਭਾ ਤਾਂ ਸਿਉਣਾ ਨਹੀਂ ਵਿਕਦਾ ਵੀਰ ਜੀ। ਜਦੋਂ ਤੁਹਾਡਾ ਵੀਰੇ ਭਾਅ ਖਰਾਗਾ, ਉੱਥੇ ਫਿਰ ਵੀਰੇ ਉਹ ਚੀਜ਼ ਨੇ ਮਿੰਟਾਂ 'ਚ ਵਿਕਣਾ। ਅਸੀਂ ਜਦੋਂ ਵੀਰੇ ਗਊ ਖਰੀਦਣੀ ਆ, ਉਹ ਚੀਜ਼ ਨੂੰ ਇਹ ਖਰੀਦਣਾ ਹੁੰਦਾ ਵੀ ਇਹ ਕੈ ਮਿੰਟਾਂ 'ਚ ਵਿਕੂਗੀ। ਮਿੰਟਾਂ 'ਚ ਵੀਰੇ ਉਹ ਵਿਕਣੀ ਆ, ਉਹ ਲੀਲੀ ਫੀਲੀ ਨਹੀਂ ਵਿਕਣੀਗੀ। ਜਿਹੜੀ ਗਊ ਤੇ ਵੀਰ ਜੀ ਤੁਹਾਡਾ ਟਾਈਮ ਦਿੱਤਾ ਹੋਊਗਾ, ਸੋਚ ਸਮਝ ਕੇ ਖਰੀਦੀ ਹੋਊਗੀ, ਉਹ ਗਊ ਨੇ ਵੀਰੇ ਫਿਰ ਮਿੰਟਾਂ ਦੇ ਵਿੱਚ ਵਿਕਣਾਗਾ। ਕਿਉਂਕਿ ਵੀਰੇ ਜਦੋਂ ਅੱਗੋਂ ਆਪਾਂ ਇਹ ਖਰੀਦਣੀ ਆ, ਇਹ ਕਰਮ ਵਾਲੀ ਵੀਰੇ ਬਹੁਤ, ਇਹ ਸਾਨੂੰ ਇੱਕ ਗਊ ਦੀ ਖਾਤਰ ਦੋ ਸੌ ਕਿਲੋਮੀਟਰ ਜਾਣਾ ਪਵੇ। ਆਹ ਦੇਖ ਸਕਦੇ ਹੋ ਪੰਦਰਾਂ ਦਿਨ ਦੀ ਕੱਚੀ ਗਰਲੈਂਡੋ ਆ ਗਈ। ਪਰ ਵੀਰੇ ਨਗੀਨੇ ਤੇ ਜਾਂਦੇ ਆ, ਲੀਲੀ ਫੀਲੀ ਤੇ ਜਾਂਦੇ ਨਹੀਂ ਬਾਈ ਜੀ। ਤੁਹਾਡਾ Chhiniwal Kalan Dairy Farm ਨੂੰ ਵੀਰੇ ਇੰਨਾ ਪਿਆਰ ਤੁਸੀਂ ਦਿੱਤਾਗਾ, ਤੁਹਾਡਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਗੁਜ਼ਾਰ ਆ। ਤੁਸੀਂ ਵੀਰ ਜੀ ਸਾਨੂੰ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ, ਤੁਹਾਡੀਆਂ ਉਮੀਦਾਂ ਤੇ ਇਸੇ ਤਰ੍ਹਾਂ ਹੀ ਖਰੇ ਉਤਰਦੇ ਰਹੀਏ। ਬਾਕੀ ਵੀਰੇ ਕੰਮ ਓਨਾ ਚਿਰ ਕਰਾਂਗੇ ਜਿੰਨਾ ਚਿਰ ਸਾਫ਼ ਚੱਲਿਆ।
ਬਾਕੀ ਵੀਰੇ ਦੇਖੋ, ਮੇਲੇ ਬਹੁਤ ਵਧੀਆ ਲੱਗਦੇ ਆ Chhiniwal Kalan Dairy Farm ਤੇ। ਤੁਸੀਂ ਇੱਕ ਵਾਰ ਆਓ Chhiniwal Kalan Dairy Farm ਤੇ ਵੀਰੇ, ਆਉਂਗੇ ਤੁਹਾਡਾ ਖਾਲੀ ਮੁੜਨ ਵਾਲਾ ਵੀਰ ਜੀ ਸਿਸਟਮ ਨਹੀਂ ਹੋਊਗਾ, ਕਿਉਂਕਿ ਵੀਰੇ ਪੈਂਤੀ ਚਾਲੀ ਨਗ ਹੁੰਦੇ ਨੇ। ਇੰਨੇ ਮਾਲ ਦੇ ਵਿੱਚੋਂ ਵੀਰੇ ਹਰ ਇੱਕ ਵੀਰ ਦੇ ਦੋ ਚਾਰ ਪੰਜ ਚਾਰ ਨਗ ਲਾਜ਼ਮੀ ਫਿੱਟ ਆ ਜਾਂਦੇ ਆ। ਉਹ ਚੋਂ ਫਿਰ ਜਿਹੜੇ ਵੀਰ ਨੇ ਇੱਕ ਜਾਂ ਦੋ ਨਗ ਲੈਣੇ ਆ, ਉਹ ਬੜੀ ਆਰਾਮਦਾਰੀ ਨਾਲ ਲੈ ਜਾਂਦਾ। ਵੱਡੀ ਗੱਲ ਵੀਰੇ, ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਹੈਗੀ ਆਪਣੇ ਕੋਲੇ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰ ਜੀ। ਸਵੈਮ ਮਸ਼ੀਨਾਂ ਹੈਗੀਆਂ। ਤੁਹਾਡਾ ਵੀਰੇ ਕ੍ਰੈਡਿਟ ਕਾਰਡ ਦੀ ਚਾਹੇ ਪੰਜ ਲੱਖ ਦੀ ਲਿਮਟ ਬਣੀ ਵੀ ਆ, ਉਹ ਵੀ ਤੁਹਾਡਾ Chhiniwal Kalan Dairy Farm ਤੇ ਵੀਰ ਜੀ ਚੱਕਿਆ ਜਾਊਗਾ। ਤੁਹਾਨੂੰ ਵੀਰੇ ਗਊ ਵੀ ਦੇਵਾਂਗੇ ਉਹਦੇ ਵਿੱਚੋਂ, ਚਾਹੇ ਚਾਰ ਗਊਆਂ ਲੈ ਲਓ, ਟਰਾਂਸਪੋਰਟ ਦਾ ਵੀ ਪੇਮੈਂਟ ਉਹ ਚੋਂ ਹੋਊਗੀ। ਕੋਈ ਵੀਹ ਤੀਹ ਹਜ਼ਾਰ ਦੀ ਤੁਹਾਨੂੰ ਵੀਰੇ ਨਾਲ ਕੈਸ਼ ਦੀ ਲੋੜ ਆ ਤੁਹਾਡੀ, ਪਰ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਚਾਹੀਦੀ ਆ, ਤਾਂ ਉਹ ਵੀ ਤੁਹਾਨੂੰ ਵੀਰੇ ਨਾਲ ਮਿਲੂਗਾ। ਬਾਕੀ H D F C bank ਦਾ ਕੱਲੀ ਦਾ ਓਨਲੀ, ਉਹਦੇ ਵਿੱਚ ਵੀਰੇ ਤੁਹਾਡੀਆਂ ਕਿਸ਼ਤਾਂ ਵੀ ਬਣਨਗੀਆਂ, ਬਾਰਾਂ ਮਹੀਨਿਆਂ ਦੀਆਂ ਬਣਾ ਲਓ, ਚੌਵੀ ਮਹੀਨਿਆਂ ਦੀਆਂ, ਉਹ ਕੱਲੀਆਂ H D F C bank ਦੀਆਂ। ਇਹ ਵੀਰ ਵਿੱਚ ਪੁੱਛਣ ਲੱਗ ਨੇ ਵੀਰੇ ਕੀ ਚੀਜ਼ ਆ? ਇਹ ਵੀਰ ਜੀ ਆਪਣਾ ਕ੍ਰੈਡਿਟ ਕਾਰਡ ਬਣਦਾ ਹੁੰਦਾ, ਤੁਹਾਡਾ ਸਕੋਰ ਚੰਗਾ ਗਾ, ਕਿਉਂਕਿ ਨੌਜਵਾਨ ਵੀਰਾਂ ਨੂੰ ਤਾਂ ਪਤਾ ਹੀ ਹੈ, ਵਿੱਚ ਵਿਚਾਰੇ ਮੇਰੇ ਜਿਹੜੇ ਪਿਤਾ ਸਮਾਨ ਦੀ ਉਮਰ ਦੇ ਉਹ ਪੁੱਛਦੇ ਵੀ ਇਹ ਕ੍ਰੈਡਿਟ ਕਾਰਡ ਕੀ ਹੁੰਦਾ। ਇਹ ਵੀਰ ਜੀ ਤੁਹਾਡਾ ਬੈਂਕ ਦੇ ਵਿੱਚੋਂ ਬਣਦਾ ਗਾ। ਬਾਕੀ ਵੀਰੇ ਵੱਡੀ ਗੱਲ, ਆਪਣੇ ਕੋਲੇ ਵੀਰੇ ਟਰਾਂਸਪੋਰਟ ਦੀ ਸੁਵਿਧਾ ਸਾਰੀ ਹੈਗੀ ਆ, ਕਿਉਂਕਿ ਵੀਰ ਜੀ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਆਲ ਇੰਡੀਆ ਦਾ ਕੰਮ ਕਰਦੇ ਆ ਵੀਰੇ। ਕੱਲਾ ਸ੍ਰੀਨਗਰ ਦਾ ਵੀਰ ਜੀ ਕੰਮ ਨਹੀਂ ਕਰਦੇ, ਹੋਰ ਇੰਡੀਆ ਦੇ ਕਿਸੇ ਵੀ ਕੋਨੇ ਚੋਂ ਵੀਰ ਆਪਣੇ ਕੋਲੇ ਆਉਂਦਾ, ਉਹਨੂੰ ਵੀਰੇ ਇੱਥੇ ਹਰ ਸੁਵਿਧਾ ਮਿਲਦੀ ਆ। ਆਪਣਾ ਵੀਰੇ ਪੰਜਾਬ ਦਾ ਜਿੱਦੇ ਲਾਟ ਕੱਢਦੇ ਆ, ਹਰ ਕੋਨੇ ਚੋਂ ਪੰਜ ਪੰਜ ਚਾਰ ਚਾਰ ਗਊਆਂ ਆਪਣੀਆਂ ਕਰਮ ਵਾਲੀਆਂ ਜਾਂਦੀਆਂ ਨੇ। ਕਿਸੇ ਵੀ ਵੀਰ ਨੇ ਦੂਰੋਂ ਇੱਕ ਗਊ ਲੈਣੀ ਆ, ਉਹ ਵੀਰ ਬੇਚਿੰਤ ਹੋ ਕੇ ਆ ਸਕਦਾਗਾ। ਉਹ ਫਿਰ ਇੱਕ ਦੂਜੇ ਨਾਲ ਵੀਰੇ ਆਪਾਂ ਸਾਂਝੀ ਪਾ ਦੇਣੇ ਆ, ਕਿਰਾਇਆ ਅੱਧੋ ਅੱਧੀ ਹੁੰਦਾਗਾ। ਜਿਹੜੀਆਂ ਗੱਡੀਆਂ ਵੀਰੇ ਇਹਨਾਂ ਦਾ ਤੇਰਾਂ ਰੁਪਏ ਕਿਲੋਮੀਟਰ ਹੁੰਦਾ ਕੱਲੇ ਪੰਜਾਬ ਪੰਜਾਬ ਦਾ। ਉੱਪਰ ਸੱਤ ਪਈ ਹੋਊਗੀ ਵੀਰ ਜੀ, ਥੱਲੇ ਗੱਦਾ ਲੱਗਿਆ ਹੋਊਗਾ। ਤੁਹਾਡੀ ਵੀਰੇ ਗਊ ਤੁਹਾਡੇ ਘਰੇ ਬੜੀ ਆਰਾਮਦਾਰੀ ਨਾਲ ਜਾਊਗੀ। ਬਾਕੀ ਵੀਰੇ ਜਿਹੜੀ ਆਨਲਾਈਨ ਪੇਮੈਂਟ ਦੀ ਸੁਵਿਧਾ ਗੀ, ਉਹ ਸਾਰੀ ਹੀ ਹੈਗੀ ਆ Chhiniwal Kalan Dairy Farm ਤੇ। ਅੱਗੋਂ ਪਿੱਛੋਂ ਕੋਈ ਵੀ ਵੀਰ ਨਾ ਆਵੇ, ਵਿੱਚ ਵੀਰ ਪੁੱਛਦੇ ਆ ਵੀਰ ਜੀ ਅਸੀਂ ਪਹਿਲਾਂ ਆ ਜਾਈਏ। ਬਿਲਕੁਲ ਵੀਰੇ ਦੇਖੋ, ਅਸੀਂ ਫਾਰਮ ਤੇ ਨਹੀਂ ਹੁੰਦੇਗੇ। ਤੁਸੀਂ ਵੀਰ ਜੀ ਘਰ ਦੀ ਖਾਤਰ ਇੱਕ ਦੋ ਨਾ ਖਰੀਦਣੇ, ਉਹ ਬਹੁਤ ਔਖੇ ਹੋ ਜਾਂਦੇ ਖਰੀਦਣੇ। ਅਸੀਂ ਤਾਂ ਫੇਰ ਵੀ ਹਰ ਛੇ ਦਿਨਾਂ ਬਾਅਦ ਵੀਰ ਜੀ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਪੈਂਤੀ ਤੋਂ ਪੰਤਾਲੀ ਨਗਾਂ ਦੇ ਵਿੱਚ ਲਾਉਣੇ ਹੁੰਦੇ ਆ। ਲਾਉਣੇ ਵੀ ਵੀਰੇ ਉਹ ਹੁੰਦੇ ਆ ਜਿਹੜੀ ਚੜ੍ਹਦੀ ਤੋਂ ਚੜ੍ਹਦੀ ਗਊ, ਸਾਫ਼ ਗਊ ਲਾਉਣੀ ਪਊ ਵੀਰੇ, ਭਾਅ ਦੇ ਵਿੱਚ ਜਾਇਜ਼ ਲਾਉਣੀ ਪਊਗੀ। ਫੇਰ ਬਾਈ ਜੀ Chhiniwal Kalan Dairy Farm ਤੇ ਤੁਹਾਡਾ ਆਉਣ ਦਾ ਮੁੱਲ ਪੈਂਦਾ ਵੀਰੇ। ਇਹ ਬਿਨਾਂ ਗੱਲ ਤੋਂ ਵੀਰ ਜੀ ਮੇਲੇ ਨਹੀਂ ਲੱਗਦੇਗੇ। ਬਾਕੀ ਵੀਰੇ ਇੱਕ ਦਿਨ ਪਹਿਲਾਂ ਦੁਬਾਰੇ ਆਪਾਂ ਸੋਲਾਂ ਤਰੀਕ ਨੂੰ ਮਾਰਨਿੰਗ ਫੇਰ ਇਹਨਾਂ ਕਰਮ ਵਾਲੀਆਂ ਦੀ ਵੀਡੀਓ ਪਾਵਾਂਗੇ।
ਉਹਦੇ ਵਿੱਚ ਵੀਰੇ ਕੱਲਾ ਕੱਲਾ ਨਗ ਤੋੜ ਕੇ ਦਿਖਾਵਾਂਗੇ। ਬਾਕੀ ਇੱਕ ਵੀਰਾਂ ਨੂੰ ਬੇਨਤੀ ਲਾਜ਼ਮੀ ਕਰਦਾ ਵੀਰੇ, ਆਪਣਾ ਵੀਡੀਓ ਪਾਉਣ ਤੇ ਜ਼ੋਰ ਬਹੁਤ ਜ਼ਿਆਦਾ ਲੱਗ ਜਾਂਦਾ। ਜਿਹੇ ਜਿਹਾ ਇੱਕ ਗਾਇਕ ਨੇ ਗਾਣਾ ਕੱਢਦਾ, ਜਿਹੇ ਜੀ ਆਪਾਂ ਵੀਡੀਓ ਪਾਤੀ। ਜਿਹੜੇ ਵੀਰ ਸਾਨੂੰ ਪਿਆਰ ਕਰਦੇ, ਆਪਣੇ ਚੈਨਲ ਤੇ ਨਵੇਂ ਆਏ ਆ, ਉਹਨਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀਰ ਜੀ, ਆਪਣੇ YouTube channel ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ ਵੀਰੇ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ, ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਆਉਂਦਾ ਰਹੇ। ਤਰੀਕ ਦੁਬਾਰਾ ਨੋਟ ਕਰ ਲਓ ਵੀਰੇ, ਸਤਾਰਾਂ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ, ਦਿਨ ਮੰਗਲਵਾਰ, ਸਵੇਰ ਅੱਠ ਵਜੇ ਸੌਦੇ ਚਾਲੂ ਕਰਾਂਗੇ ਵੀਰੇ। ਬਿਆਲੀ ਨਗ ਹੋਣਗੇ, ਕੱਲਾ ਕੱਲਾ ਕਰਕੇ ਵੇਚਾਂਗੇ ਜੀ। ਬਾਕੀ ਵੀਰੇ ਕਿਤੋਂ ਵੀ ਚੀਜ਼ ਲੈਣੀ ਆ, ਆਪਦੀ ਦੇਖ ਕੇ ਨਿਰਖ ਪਰਖ ਨਾ ਲਓ। ਸਾਡੇ ਫਾਰਮ ਤੋਂ ਲੈਣੀ ਆ ਵੀਰੇ, ਜ਼ਿਆਦਾ ਦੇਖ ਕੇ ਨਿਰਖ ਪਰਖ ਨਾ ਲਓ, ਕਿਉਂਕਿ ਸਾਲ ਹੀ ਚੀਜ਼ ਹੁੰਦੀ ਆ, ਬਾਅਦ ਚੋਂ ਵੀਰੇ ਦਾ ਫਿਰ ਲਾਂਭਾ ਕੋਈ ਨਹੀਂ ਹੁੰਦਾ। ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।